ਤੇ ਇਸ ਦੇ ਨਾਲ ਹੀ ਜਿਹੜੇ ਸੁਖਬੀਰ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਕੀਤੀ ਹੈ। ਉਹਨਾਂ ਨੇ ਵਿਜੀਲੈਂਸ ਵੱਲੋਂ ਜਿਹੜੇ bikram majithia ਦੇ ਖਿਲਾਫ ਕਾਰਵਾਈ ਨੂੰ ਬਿਲਕੁਲ ਝੂਠ ਦੱਸਿਆ। ਉਹਨਾਂ ਕਿਹਾ ਇਹਦੇ 'ਚ ਕੋਈ ਸੱਚਾਈ ਨਹੀਂ, ਇਹਦੇ 'ਚ ਤਿਣਕਾ ਮਾਤਰ ਵੀ ਕੋਈ ਸੱਚ ਨਹੀਂ ਗਾ, ਇਹ ਤਾਂ ਸਰਕਾਰ ਜਿਹੜੀ ਆ ਉਹਨਾਂ ਨੂੰ ਤੰਗ ਕਰਨ ਤੇ ਲੱਗੀ ਹੋਈ ਹੈ। ਤੇ ਉਹਨਾਂ ਨੇ ਅਧਿਕਾਰੀਆਂ ਨੂੰ ਵੀ ਕਿਹਾ ਵੀ ਇਹ ਖਿਆਲ ਰੱਖਿਓ, ਜਦੋਂ ਸਾਡੀ ਸਰਕਾਰ ਆਈ ਅਸੀਂ ਇਹ ਸਵਾਲ ਪੁੱਛਾਂਗੇ, ਭਾਵੇਂ ਕਿ ਕਿਸੇ ਦੇ ਖਿਲਾਫ ਝੂਠਾ ਕੇਸ ਦਰਜ ਨਹੀਂ ਕਰਾਂਗੇ, ਪਰ ਜਿਹੜੇ ਗਲਤ ਕਰਨਗੇ ਉਹਨਾਂ ਨੂੰ ਜ਼ਰੂਰ ਪੁੱਛਾਂਗੇ। ਤੇ ਉਹਨਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੀ ਸਖਤ ਟਿੱਪਣੀਆਂ ਕੀਤੀਆਂ। ਤੁਸੀਂ ਕੀ ਸਮਝਦੇ ਇਹ ਕੇਸ ਬਾਰੇ? ਪਹਿਲਾਂ ਸਾਡੇ ਤੁਸੀਂ ਚਰਚਾ ਕੀਤੀ ਹੈ, ਕਿ ਅੱਜ ਦਾ ਜਿਹੜਾ ਸੁਖਬੀਰ ਬਾਦਲ ਦੀ ਪ੍ਰੈਸ ਕਾਨਫਰੰਸ, ਉਹਦਾ ਅਹਿਮੀਅਤ ਕੀ ਹੈ?
ਦੇਖੋ, ਜਿਹੜਾ ਸੁਖਬੀਰ ਬਾਦਲ ਹੋਰਾਂ ਨੇ ਦਾਅਵਾ ਕੀਤਾ ਨਾ ਭਈ ਜੇ ਸਰਕਾਰ ਜਿਹੜਾ ਪੈਸੇ ਦੇ ਵਿਦੇਸ਼ੀ ਲੈਣ ਦੇਣ ਦਾ ਦਾਅਵਾ ਕਰਦੀ ਆ, ਇਹਦੇ 'ਚ ਕੋਈ ਸੱਚਾਈ ਨਹੀਂ। ਉਹਨਾਂ ਨੇ ਤਾਂ ਬਲਕਿ ਇਹ ਵੀ ਕਿਹਾ ਵੀ ਇੱਕ ਪੈਸੇ ਦਾ ਵੀ ਲੈਣ ਦੇਣ ਸਾਬਤ ਨਹੀਂ ਹੋ ਸਕਣਾ, ਜਿਹੜੀ ਕੌਮਾਂਤਰੀ ਪੱਧਰ ਦੇ ਉੱਤੇ ਕੋਈ ਟ੍ਰਾਂਜੈਕਸ਼ਨ ਹੋਈ ਕਹੀ ਜਾ ਰਹੀ ਆ, ਜਿਹੜੀ ਕਿ ਸੈਂਕੜੇ ਕਰੋੜ ਦੀ ਦੱਸੀ ਜਾ ਰਹੀ ਹੈ। ਤੇ ਸੈਂਕੜੇ ਕਰੋੜ ਦੀ ਟ੍ਰਾਂਜੈਕਸ਼ਨ ਜਿਹੜੀ ਆ ਜੰਮੂ ਜੀ, ਉਹਨੂੰ ਸਾਬਤ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਔਰ ਦੂਜੀ ਗੱਲ ਭਈ ਉਂਝ ਤਾਂ ਸਿਆਣੇ ਇਹ ਵੀ ਕਹਿੰਦੇ ਨੇ ਵੀ ਡੁੱਬਦੇ ਤਾਰੂ ਹੀ ਹੁੰਦੇ ਨੇ, ਪਰ ਤਾਰੂ ਮਤਲਬ ਜੇ ਤੁਸੀਂ ਕਹੋ ਵੀ ਸੁਖਬੀਰ ਸੌਰੀ Majithia ਸਾਹਿਬ ਐਡੇ ਹੀ ਵੱਡੇ ਅਣਜਾਣ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਹੈ, ਉਹ ਲੰਬਾ ਸਮਾਂ ਸਰਕਾਰ 'ਚ ਮੰਤਰੀ ਰਹੇ ਨੇ, ਵਿਧਾਇਕ ਰਹੇ ਨੇ, ਫਿਰ ਇੱਕ ਵੱਡੇ ਘਰ ਦੇ ਰਿਸ਼ਤੇਦਾਰ ਵੀ ਨੇ, ਤੇ ਐਡੇ ਨਿਆਣੇ ਤਾਂ ਉਹ ਹੈ ਨਹੀਂ ਵੀ ਐਡਾ ਐਡਾ ਉਹ ਕੱਚੀ ਖੇਡ ਖੇਡਣਗੇ। ਦੂਜੀ ਗੱਲ ਇਹ ਆ, ਉਹ ਪਹਿਲਾਂ ਜੇਲ੍ਹ ਜਾ ਚੁੱਕੇ ਨੇ, ਜ਼ਮਾਨਤ ਲੈ ਚੁੱਕੇ ਨੇ, ਤੇ ਫਿਰ ਉਹਨਾਂ ਨੇ ਉਦੋਂ ਅੰਦਰ ਜਾ ਕੇ ਜਿਹੜੇ ਵਿਹਲਾ ਸਮਾਂ ਹੁੰਦਾ ਨਾ ਜੇਲ੍ਹ ਦੇ ਵਿੱਚ, ਉਦੋਂ ਬੰਦਾ ਉੱਥੇ ਘਾੜਤਾਂ ਹੀ ਘੜਦਾ, ਉਹਨਾਂ ਨੇ ਪਤਾ ਨਹੀਂ ਕਿੰਨੀਆਂ ਘਾੜਤਾਂ ਘੜੀਆਂ ਹੋਣਗੀਆਂ, ਤੇ ਆ ਕੇ ਇਹ ਤਾਂ ਨਹੀਂ ਹੋ ਸਕਦਾ ਮੈਂ ਸਮਝਦਾ, ਜਦੋਂ ਹਾਲਾਂਕਿ ਉਹਨਾਂ ਨੇ ਖੁਦ ਕੁਝ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਦੋਂ ਇੱਕ ਆਪ ਦੇ ਮੰਤਰੀ ਬਾਰੇ ਤੇ ਵਿਧਾਇਕ ਬਾਰੇ ਕੁਝ ਅਸ਼ਲੀਲ ਵੀਡੀਓਜ਼ ਦੀ ਚਰਚਾ ਕੀਤੀ ਸੀ, ਤਾਂ ਉਦੋਂ ਹੀ ਇਹ ਗੱਲ ਕਹਿਤੀ ਸੀ ਵੀ ਆਉਣ ਵਾਲੇ ਥੋੜੇ ਦਿਨਾਂ 'ਚ ਮੇਰੇ ਖਿਲਾਫ ਪਰਚਾ ਵੀ ਦਰਜ ਹੋਊਗਾ ਤੇ ਮੈਨੂੰ ਜੇਲ੍ਹ ਭੇਜਣ ਦੀ ਵੀ ਤਿਆਰੀ ਕਰਨਗੇ ਤੇ ਮੈਂ ਇਹਦੇ ਲਈ ਤਿਆਰ ਹਾਂ।
ਹਾਂਜੀ।
ਤੇ ਜੇ ਉਹ ਪਹਿਲਾਂ ਹੀ ਤਿਆਰ ਸੀ ਤਾਂ ਤੁਹਾਨੂੰ ਕੀ ਲੱਗਦਾ ਵਾ ਵੀ ਉਹ ਐਡਾ ਕੱਚੀਆਂ ਗੋਲੀਆਂ ਖੇਡਣ ਵਾਲੇ ਨੇ? ਤੇ ਦੂਜੀ ਗੱਲ, ਕਈ ਸਾਡੇ ਮਿੱਤਰ ਜਿਹੜੇ ਨੇ ਜੰਮੂ ਜੀ, ਉਹ ਇਹ ਵੀ ਦਾਅਵਾ ਕਰਦੇ ਨੇ ਜਾਂ ਬਾਰ-ਬਾਰ ਕਹਿ ਰਹੇ ਨੇ ਵੀ ਈਡੀ ਦੇ ਜਿਹੜੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਨੇ, ਉਹਨਾਂ ਨੂੰ ਗਵਾਹੀ ਦੇ ਵਿੱਚ ਅਹਿਮ ਮੰਨ ਕੇ ਚੱਲਿਆ ਜਾ ਰਿਹਾ।
ਤੇ ਹਾਂਜੀ।
ਤੇ ਕਈ ਤਾਂ ਜਿਹੜੇ ਸਾਡੇ ਪੱਤਰਕਾਰ ਦੋਸਤ ਨੇ, ਉਹਨਾਂ ਨੇ ਨਿਰੰਜਨ ਸਿੰਘ ਜੀ ਦੀਆਂ ਦੁਬਾਰਾ ਇੰਟਰਵਿਊ ਕਰਨੀਆਂ ਸ਼ੁਰੂ ਕਰਤੀਆਂ, ਲੰਬੀਆਂ ਲੰਬੀਆਂ ਇੰਟਰਵਿਊ ਤਿੰਨ ਚਾਰ ਮੈਂ ਸੁਣ ਵੀ ਲਈਆਂ ਨੇ। ਤੇ ਜੇ ਮੈਂ ਕਹਾਂ ਅਸੀਂ ਸਰਦਾਰ ਨਿਰੰਜਨ ਸਿੰਘ ਹੋਰਾਂ ਦੀਆਂ ਜਿਹੜੀਆਂ ਲੱਭਤਾਂ ਨੇ ਜਾਂ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਕੋਈ ਸਵਾਲ ਨਹੀਂ ਉਠਾ ਰਹੇ, ਤੇ ਪਰ ਇਹ ਵੀ ਸੱਚ ਹੈ ਵੀ ਗਵਾਹੀ ਤਾਂ ਉਹਨਾਂ ਨੇ ਪਿਛਲੀ ਵਾਰ ਵੀ ਦਿੱਤੀ ਸੀ।
ਹਾਂਜੀ।
ਸਰਕਾਰ ਨੇ ਉਦੋਂ ਵੀ ਉਹਨਾਂ ਨੂੰ ਗਵਾਹ ਦੇ ਤੌਰ ਤੇ ਲਿਆਂਦਾ ਸੀ ਸਾਹਮਣੇ, ਪਰ ਇਹਦੇ ਬਾਵਜੂਦ Majithia ਦੀ ਜ਼ਮਾਨਤ 'ਚ ਉਹਨਾਂ ਦੀ ਗਵਾਹੀ ਕੋਈ ਅੜਿੱਕਾ ਨਹੀਂ ਬਣ ਸਕੀ। ਤੇ ਇਸੇ ਗੱਲ ਨੂੰ ਲੈ ਕੇ ਜਿਹੜੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਉਹ ਸਵਾਲ ਉਠਾਉਂਦੇ ਨੇ ਵੀ ਜੇ ਸਰਕਾਰ ਕੋਲੇ ਇੰਨੇ ਹੀ ਸਬੂਤ ਸੀਗੇ, ਇੰਨਾ ਸਭ ਕੁਝ ਸੀਗਾ, ਤਾਂ ਫਿਰ ਜ਼ਮਾਨਤ ਕਿਉਂ ਹੋਣ ਦਿੱਤੀ? ਕਿਉਂ ਨਾ ਉਦੋਂ ਸਮੇਂ ਸਿਰ ਸਬੂਤ ਪੇਸ਼ ਕੀਤੇ ਤੇ ਕਿਉਂ ਨਾ ਚਾਰਜ ਸ਼ੀਟ ਫਾਈਲ ਕੀਤੀ ਸਮੇਂ ਸਿਰ, ਤੇ ਇੰਨਾ ਸਮਾਂ ਜਾਂ ਇੰਨੀ ਖੁੱਲ੍ਹ ਕਿਉਂ ਦਿੱਤੀ? ਤੇ ਢਾਈ ਜਿਹੜੇ ਦਾਅਵਾ ਕਰਦੇ ਸੀ ਵੀ ਅਸੀਂ ਤਾਂ ਆਉਂਦੇ ਸਾਰ, ਕੇਜਰੀਵਾਲ ਸਾਹਿਬ ਤਾਂ ਚੋਣਾਂ ਦੇ ਵਿੱਚ ਕਰਦੇ ਸੀ, ਦੇਖੋ ਆਪਾਂ ਨੂੰ ਪਤਾ ਵਾ ਵੀ ਫਿਰ ਉਹਨਾਂ ਨੇ ਜਦੋਂ ਅਦਾਲਤ ਦੇ ਵਿੱਚ ਜਾ ਕੇ ਗੋਡਿਆਂ ਭਾਰ ਹੋ ਕੇ ਮਾਫੀ ਵੀ ਮੰਗ ਲਈ, ਖਿਮਾ ਜਾਚਨਾ ਵੀ ਕਰ ਲਈ, ਹੱਥ ਵੀ ਜੋੜ ਲਏ ਤੇ ਸਾਰਾ ਕੁਝ ਕਹਿਤਾ, ਤੇ ਉਦੋਂ ਬਾਅਦ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਸਰਕਾਰ ਬਣਨ ਤੋਂ 10 ਦਿਨ ਵੀ ਟੱਪਣ ਦਿੰਦੇ ਤੇ ਉਹਨੂੰ ਹੱਥ ਨਾ ਪਾਉਂਦੇ। ਕਿਉਂਕਿ ਆਪਾਂ ਪਿਛਲੇ ਸਮੇਂ 'ਚ ਦੇਖਿਆ ਜੇ ਸੁਖਬੀਰ ਬਾਦਲ ਹੋਰਾਂ ਨੇ ਸਰਕਾਰ ਬਣਾਈ ਤੇ ਕੈਪਟਨ ਅਮਰਿੰਦਰ ਦੇ ਖਿਲਾਫ ਸਿਟੀ ਸੈਂਟਰ ਘੁਟਾਲੇ ਵਾਲਾ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ ਸੀ, ਤੇ ਉਧਰ ਜਦੋਂ ਕੈਪਟਨ ਸਾਹਿਬ ਨੇ ਸਰਕਾਰ ਬਣਾਈ ਸੀ ਤੇ ਉਹਨਾਂ ਨੇ ਆਉਂਦੇ ਸਾਰ ਬਾਦਲ ਸਾਹਿਬ, ਉਹਨਾਂ ਦੀ ਪਤਨੀ ਸੁਰਿੰਦਰ ਕੌਰ ਤੇ ਸੁਖਬੀਰ ਬਾਦਲ ਦੇ ਦੁਆਲੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ ਸੀ। ਤੇ ਫਿਰ 3 ਸਾਲ ਨਹੀਂ ਸੀ ਲੱਗਣੇ ਮੈਨੂੰ ਲੱਗਦਾ ਵੀ ਜੇ ਕਿਤੇ ਏਡਾ ਵੱਡਾ ਸਬੂਤ ਜਾਂ ਏਡਾ ਵੱਡਾ ਜੁਗਾੜ ਸਰਕਾਰ ਕੋਲੇ ਹੁੰਦਾ। ਤੇ ਮੈਨੂੰ ਤਾਂ ਹੁਣ ਐਂ ਲੱਗੀ ਜਾਂਦਾ ਵੀ ਇਹ ਜਾਬਾਂ ਦਾ ਭੇੜ ਤੋਂ ਬਿਨਾਂ ਹੋਰ ਕੁਝ ਨਹੀਂ, ਥੋੜੇ ਦਿਨਾਂ ਬਾਅਦ ਇਹ ਮਾਮਲਾ ਵੀ ਠੰਡੇ ਬਸਤੇ 'ਚ ਹੀ ਪੈ ਜਾਣਾ। ਤੇ ਮੈਨੂੰ ਤਾਂ ਹੁਣ ਐਂ ਵੀ ਲੱਗਣ ਲੱਗ ਗਿਆ ਜੰਮੂ ਜੀ, ਸ਼ਾਇਦ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਜਾਓ, ਭਈ ਜਿਹੜੇ ਕੇਜਰੀਵਾਲ ਸਾਹਿਬ ਨੇ ਨਾ, ਉਹਨਾਂ ਨੇ ਵੀ ਕਦੇ ਨਾ ਕਦੇ ਮੋਦੀ ਸਾਹਿਬ ਦਾ ਜੂਠਾ ਜ਼ਰੂਰ ਖਾਧਾ ਹੋਊਗਾ, ਉਹਨਾਂ ਦੇ ਸ਼ਾਗਿਰਦ ਹੀ ਲੱਗਦੇ ਨੇ, ਕਿਉਂਕਿ ਮੀਡੀਆ ਮੈਨੇਜਮੈਂਟ ਦੀ ਇਹਨਾਂ ਨੇ ਵੀ ਕਾਫੀ ਮੁਹਾਰਤ ਹਾਸਲ ਕਰ ਲਈ ਆ।
ਹਾਂਜੀ,
ਜਦੋਂ ਕਦੇ ਕੋਈ ਹੋਰ ਮਾਮਲੇ ਦਾ ਰੌਲਾ ਪੈਣਾ ਸ਼ੁਰੂ ਹੋਣਾ ਹੁੰਦਾ ਤੇ ਉਦੋਂ ਇਹ ਕੋਈ ਨਵੀਂ ਸੁਰਖੀ ਲੱਭ ਕੇ ਲਿਆਉਂਦੇ ਨੇ ਤਾਂ ਕਿ ਦੂਜੀ ਗੱਲ ਨੂੰ ਰੋਲ ਦਿੱਤਾ ਜਾਵੇ, ਘੱਟੇ 'ਚ ਰੋਲ ਦਿੱਤਾ ਜਾਵੇ। ਮੈਨੂੰ ਹੁਣ ਵੀ ਐਵੇਂ ਲੱਗੀ ਜਾਂਦਾ ਬਈ ਆ ਵਿਜੇ ਸਿੰਗਲਾ ਵਾਲੀ ਗੱਲ ਹੋਵੇ, ਚਾਹੇ ਕੋਈ ਹੋਰ ਮਾਮਲੇ ਹੋਣ, ਤੇ ਚਾਹੇ ਆਹ ਜਿਹੜੀ ਪਾਰਟੀ ਦੇ ਅੰਦਰ ਖਿਚੜੀ ਪੱਕ ਰਹੀ ਆ ਜਾਂ ਅੰਦਰ ਜੋ ਵੀ ਰੌਲਾ ਗੋਲਾ ਚੱਲ ਰਿਹਾ, ਇਹਦੇ ਤੋਂ ਲੋਕਾਂ ਦਾ ਧਿਆਨ ਲਾਂਭੇ ਕਰਨ ਲਈ ਵੀ Majithia ਦੇ ਉੱਤੇ ਇਹ ਜਿਹੜਾ ਮਾਮਲਾ ਦਰਜ ਕਰਨ ਦਾ ਮਾਮਲਾ, ਕਿਉਂਕਿ ਹੁਣ ਕਈ ਦਿਨ ਮੀਡੀਆ ਜਿਹੜਾ ਉਹ ਇਸ ਗੱਲ ਨੂੰ ਚਰਚਾ 'ਚ ਰੱਖੂਗਾ ਤੇ ਕਈ ਦਿਨ ਇਹਦੇ ਉੱਤੇ ਨਵੀਆਂ ਨਵੀਆਂ ਇੰਟਰਵਿਊ ਆਉਣਗੀਆਂ, ਬੜੀਆਂ ਬੜੀਆਂ ਗੱਲਾਂ। ਮੈਂ ਦੇਖਿਆ ਇੱਕ ਲੁਧਿਆਣੇ ਤੋਂ ਹਿੰਦੀ ਅਖਬਾਰ ਆ ਜਿਹੜਾ, ਉਹਨੇ ਇੱਕ ਬੜੀ ਵੱਡੀ ਸਟੋਰੀ ਕਰਤੀ ਆ, ਉਹ ਬੜਾ ਕੁਝ ਉਹਦੇ 'ਚ ਲਿਖਤਾ। ਉਹ ਮੈਨੂੰ ਤਾਂ ਨਹੀਂ ਪਤਾ ਵੀ ਉਹਦੇ ਕੋਈ ਸਬੂਤ ਉਹਨਾਂ ਪੱਤਰਕਾਰਾਂ ਕੋਲ ਵੀ ਹੈਗੇ ਨੇ ਜਾਂ ਨਹੀਂ, ਜਾਂ ਕਿੱਥੋਂ ਲਏ ਨੇ ਉਹਨਾਂ ਨੇ, ਜਾਂ ਉਹਨਾਂ ਨੂੰ ਜਿਹੜੀ ਵਿਜੀਲੈਂਸ ਆ ਉਹ ਕਿਉਂ ਜਿਹੜੀਆਂ ਆਪਣੀਆਂ ਲੱਭਤਾਂ ਨੇ ਉਹ ਕਿਉਂ ਲੀਕ ਕਰਦੀ ਆ, ਕਿਉਂ ਜਾਣਬੁੱਝ ਕੇ ਉਹਨਾਂ ਨੂੰ ਦੱਸਿਆ ਜਾ ਰਿਹਾ। ਚਲੋ ਉਂਝ ਤਾਂ ਆਪਾਂ ਵੀ ਪੱਤਰਕਾਰ ਹਾਂ, ਬਹੁਤ ਸਾਰੇ ਸੋਰਸਸ ਹੁੰਦੇ ਨੇ ਪੱਤਰਕਾਰਾਂ ਦੇ, ਪਰ ਮੈਨੂੰ ਐਂ ਲੱਗਦਾ ਨਹੀਂ ਵੀ ਜਿਹੋ ਜਿਹੇ ਢੰਗ ਨਾਲ ਉਹ ਲਿਖਤ ਸਾਹਮਣੇ ਆਈ ਆ ਵੀ ਓਡੀ ਕੋਈ ਗੱਲ ਸਾਹਮਣੇ ਆ ਗਈ ਹੋਊਗੀ। ਜੀ।
ਤੇ ਇੱਕ ਇਸ ਮਾਮਲੇ 'ਚ ਹੋਰ ਬੜਾ ਅਹਿਮ ਤੱਥ ਹੈ, ਅਹਿਮ ਗੱਲ ਹੈ ਵੀ Majithia ਦੇ ਖਿਲਾਫ 5 ਸਿੱਟਾਂ ਬਣੀਆਂ, 1, 2, 3, 4, ਕਿਸੇ ਨੇ ਕੋਈ ਮਤਲਬ ਬਹੁਤ ਪੁਖਤਾ ਐਵੀਡੈਂਸ ਉਹਨਾਂ ਦੇ ਖਿਲਾਫ ਪੇਸ਼ ਨਹੀਂ ਕੀਤੇ।
ਜੀ
ਇਹ ਵੀ ਇੱਕ ਇਸ ਕੇਸ ਨੂੰ ਮੇਰਾ ਖਿਆਲ ਕਮਜ਼ੋਰ ਬਣਾਉਣ ਦਾ ਹੀ ਕਾਰਨ ਬਣਨਗੇ।
ਦੇਖੋ ਜੀ, ਜਿਹੜੀ ਮਤਲਬ ਹੁਣ ਤਾਂ ਕਈ ਲੋਕ ਇਹ ਵੀ ਕਹਿਣ ਲੱਗ ਗਏ ਵੀ ਸਿੱਟ ਦਾ ਮਤਲਬ ਹੁੰਦਾ ਵਾ ਵੀ ਸਿੱਟ, ਬਹਿ ਜਾਓ, ਬੈਠਣ ਦਾ ਮਤਲਬ ਹੁੰਦਾ ਵਾ ਵੀ ਇਹਨੂੰ ਹੁਣ ਬਸਤੇ 'ਚ ਪਾ ਦਿਓ। ਤੇ ਸਿੱਟ ਜਿਹੜੀ ਆ ਉਹ ਕਿਸੇ ਮਾਮਲੇ ਨੂੰ ਸੈੱਟ ਕਰਨ 'ਚ ਹੀ ਲੱਗੀ ਹੁੰਦੀ ਆ, ਅਸਲ 'ਚ ਇਹ ਤੋਂ ਵੱਧ ਹੁੰਦਾ ਕੁਝ ਨਹੀਂ ਉਹਦੇ 'ਚ।
ਸੋ ਦੇਖਦੇ ਹਾਂ ਇਸ ਕੇਸ 'ਚ ਅੱਗੇ ਕੀ ਵਾਪਰਦਾ। ਉਹ ਉਹਨਾਂ ਦਾ ਜਿਹੜਾ Majithia ਉਹਨਾਂ ਦਾ ਰਿਮਾਂਡ ਆ, ਉਹ ਤੋਂ ਅੱਗੇ ਕੀ ਕਿੱਧਰ ਨੂੰ ਕਹਾਣੀ ਤੁਰਦੀ ਆ। ਫਿਲਹਾਲ ਮਾਮਲੇ ਜਿਹੜੇ ਆ ਉਹ ਖਟਾਈ ਵੱਲ ਨੂੰ ਜ਼ਿਆਦਾ ਜਾਣ ਦੀ ਸੰਭਾਵਨਾ ਹੈਗੀ ਹੈ। ਸੋ ਗਿੱਲ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਮਿਹਰਬਾਨੀ ਜੀ।